ਬਿਜਲੀ ਘਰ ਚੋਗਾਵਾਂ ਵਿਖੇ ਲੰਮੇ ਸਮੇਂ ਤੋਂ ਸੇਵਾਵਾਂ ਦੇ ਰਹੇ ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਦੇ ਸਾਬਕਾ ਕੈਸ਼ੀਅਰ ਮੁਨੀ ਲਾਲ ਅੱਜ ਲਾਈਨਮੈਨ ਦੇ ਅਹੁਦੇ ਤੋਂ ਸੇਵਾ ਮੁਕਤ ਹੋ ਗਏ। ਇਸ ਮੌਕੇ ਉਸ ਦੇ ਸਾਥੀ ਮੁਲਾਜ਼ਮਾਂ ਵੱਲੋਂ ਜਿੱਥੇ ਉਸ ਵੱਲੋਂ ਇਮਾਨਦਾਰੀ ਨਾਲ ਨਿਭਾਈਆਂ ਸੇਵਾਵਾਂ ਦੀ ਪ੍ਰਸ਼ੰਸਾ ਕੀਤੀ, ਉੱਥੇ ਸਬ ਡਿਵੀਜ਼ਨ ਚੋਗਾਵਾਂ ਦੇ ਪ੍ਰਧਾਨ ਅਸ਼ੋਕ ਕੁਮਾਰ, ਯੁਗਰਾਜ ਸਿੰਘ, ਇੰਦਰਜੀਤ ਸਿੰਘ, ਪਰਮਪਾਲ ਸਿੰਘ ਜੇਈ, ਅਭਿਮਨਿਊ ਜੇਈ, ਮਨਜੀਤ ਸਿੰਘ ਪ੍ਰਧਾਨ ਏਕਟ, ਮੇਜਰ ਸਿੰਘ, ਨਿਰਮਲ ਸਿੰਘ, ਦਿਲਬਾਗ ਸਿੰਘ, ਪਿਸ਼ੋਰਾ ਸਿੰਘ ਸਬ ਡਿਵੀਜ਼ਨ ਪ੍ਰਧਾਨ ਏਕਟ, ਐਸਡੀਓ ਗੁਰਿੰਦਰਪਾਲ ਸਿੰਘ, ਜੇਈ ਵਨ ਮੁਹੱਬਤਪਾਲ ਸਿੰਘ, ਅਮਨਵੀਰ ਸਿੰਘ, ਸਾਗਰ ਸਿੰਘ ਠੱਠਾ ਆਦਿ ਵੱਲੋਂ ਮੁਨੀ ਲਾਲ ਨੂੰ ਸਿਰੋਪੇ ਅਤੇ ਸੋਨੇ ਦੀ ਮੁੰਦਰੀ ਨਾਲ ਸਨਮਾਨਿਤ ਕੀਤਾ ਗਿਆ। ਮੁਨੀ ਲਾਲ ਨੇ ਆਏ ਹੋਏ ਸਾਰੇ ਸਾਥੀ ਮੁਲਾਜ਼ਮਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਬ ਡਿਵੀਜ਼ਨ ਚੋਗਾਵਾਂ ਦਾ ਸਮੁੱਚਾ ਸਟਾਫ ਹਾਜ਼ਰ ਹਨ।
ਮੁਨੀ ਲਾਲ ਸਾਰੇ ਸਾਥੀਆਂ ਨੂੰ ਆਪਣੇ ਰਿਟਾਇਰਮੈਂਟ ਪਾਰਟੀ ਦੇ ਪਹੁੰਚਣ 'ਤੇ ਧੰਨਵਾਦ ਕਰਦਾ ਹਾਂ। ਇਹਨਾਂ ਨੇ ਬਹੁਤ ਹੀ ਮੇਰਾ ਮਾਨ ਸਨਮਾਨ ਕੀਤਾ।
ਅੱਜ ਮਿਤੀ ਤੀਹ ਛੇ ਦੋ ਹਜ਼ਾਰ ਪੰਜੀ ਨੂੰ ਸਾਡੇ ਬਹੁਤ ਸਤਿਕਾਰਯੋਗ ਸਾਥੀ ਸ਼੍ਰੀ ਮੁਨੀ ਲਾਲ ਜੀ, ਜਿਨ੍ਹਾਂ ਨੇ ਆਪਣੇ ਟੈਕਨੀਕਲ ਸਰਵਿਸ ਯੂਨੀਅਨ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਸੇਵਾਵਾਂ ਦਿੱਤੀਆਂ, ਉਹ ਲਗਾਤਾਰ ਸਬ ਡਿਵੀਜ਼ਨ ਦੇ ਵਿੱਚ ਆਗੂ ਵੀ ਰਹੇ ਨੇ। ਉਹ ਅੱਜ ਸਾਥੀ ਸਾਡੇ ਵਿੱਚ ਅਠਵੰਜਾ ਸਾਲ ਦੀਆਂ ਸੇਵਾਵਾਂ ਦੇ ਕੇ ਰਿਟਾਇਰ ਹੋਏ ਨੇ। ਇਹਨਾਂ ਨੂੰ ਸਾਡੀ ਸਬ ਡਿਵੀਜ਼ਨ ਦੀ ਪਰੰਪਰਾ ਜੋ ਕਿ ਮ ਸੋਨੇ ਦੀ ਮੁੰਦਰੀ ਨਾਲ ਸਨਮਾਨ ਕੀਤਾ ਗਿਆ। ਸਾਰੇ ਸਮੁੱਚੇ ਅਹੁਦੇਦਾਰ ਸੱਜਣ ਮਿੱਤਰਾਂ ਅਤੇ ਐਸਡੀਓ ਸਾਹਿਬ, ਜੇਈ ਸਾਹਿਬ ਵੱਲੋਂ ਅਤੇ sub division committee T S U ਵੱਲੋਂ, ਸਮੁੱਚੀ ਟੀਮ ਵੱਲੋਂ, ਏਟਕ ਦੇ ਪ੍ਰਧਾਨਾਂ ਵੱਲੋਂ ਸਨਮਾਨ ਜੋ ਕੀਤਾ ਗਿਆ ਵਾ। ਇਹ ਸਾਥੀ ਜੀ ਬਹੁਤ ਹੀ ਇਮਾਨਦਾਰੀ ਨਾਲ ਆਪਣੀਆਂ ਸੇਵਾਵਾਂ ਦੇ ਕੇ ਗਏ ਨੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹਨਾਂ ਦੀ ਦਿਨ ਚੁਗਣੀ ਰਾਤ ਚੁਗਣੀ ਹੋਵੇ। ਸੋ ਇੰਨੀਆਂ ਗੱਲਾਂ ਕਹਿੰਦਾ ਧੰਨਵਾਦ ਹੈ ਸਾਥੀ ਜੀ।